ਐਨੀ ਦਿਨੀ ਅੰਮ੍ਰਿਤਸਰ ਸ਼ਹਿਰ ਦੀਆਂ ਸੜਕਾਂ ਤੇ ਆਵਾਜਾਈ ਪੂਰੀ ਤਰ੍ਹਾਂ ਕਾਬੂ ਤੋਂ ਬਾਹਰ ਜਾਪਦੀ ਹੈ। ਕਈ ਵੱਡੇ ਚੌਰਾਹਿਆਂ ਤੇ ਟ੍ਰੈਫਿਕ ਸਿਗਨਲ ਜਾਂ ਤਾਂ ਕੰਮ ਨਹੀਂ ਕਰ ਰਹੇ ਹਨ ਜਾਂ ਪੂਰੀ ਤਰ੍ਹਾਂ ਖਰਾਬ ਹੋ ਚੁੱਕੇ ਹਨ, ਜਦੋਂ ਕਿ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਤਾਇਨਾਤ ਪੁਲਿਸ ਕਰਮਚਾਰੀ ਵੀ ਗਾਇਬ ਹਨ। ਨਤੀਜੇ ਵਜੋਂ ਵਾਹਨਾਂ ਦੀ ਆਵਾਜਾਈ ਵਿੱਚ ਹਫੜਾ ਦਫੜੀ ਦੇਖਣ ਨੂੰ ਮਿਲ ਰਹੀ ਹੈ। ਬਿਨਾਂ ਸਿਗਨਲਾਂ ਦੇ ਡਰਾਈਵਰ ਆਪਣੀ ਮਰਜ਼ੀ ਨਾਲ ਸੜਕਾਂ ਪਾਰ ਕਰ ਰਹੇ ਹਨ, ਜਿਸ ਕਾਰਨ ਹਾਦਸਿਆਂ ਦੀ ਸੰਭਾਵਨਾ ਲਗਾਤਾਰ ਵੱਧ ਰਹੀ ਹੈ। ਅੱਜ ਜਦੋਂ Fastway ਨਿਊਜ਼ ਟੀਮ ਸ਼ਹਿਰ ਦੇ ਗਵਾਲਮੰਡੀ ਚੌਂਕ, ਰੇਲਵੇ ਸਟੇਸ਼ਨ ਦੇ ਬਾਹਰ ਮਾਨ ਸਿੰਘ ਗੇਟ ਅਤੇ ਪਿੰਕ ਪਲਾਜ਼ਾ ਚੌਂਕ ਪਹੁੰਚੀ ਤਾਂ ਪਤਾ ਲੱਗਿਆ ਕਿ ਟ੍ਰੈਫਿਕ ਸਿਗਨਲ ਪੂਰੀ ਤਰ੍ਹਾਂ ਬੰਦ ਸਨ ਅਤੇ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਉੱਥੇ ਕੋਈ ਟ੍ਰੈਫਿਕ ਪੁਲਿਸ ਕਰਮਚਾਰੀ ਤਾਇਨਾਤ ਨਹੀਂ ਸੀ, ਜਿਸ ਕਾਰਨ ਡਰਾਈਵਰ ਆਪਣੀ ਮਰਜ਼ੀ ਕਰਦੇ ਦਿਖਾਈ ਦਿੱਤੇ।
ਸ਼ਹਿਰ ਦੀ ਬੇਹਾਲ ਹੋ ਚੁੱਕੀ ਟ੍ਰੈਫਿਕ ਵਿਵਸਥਾ ਨੂੰ ਲੈ ਕੇ ਅੱਜ ਅਸੀਂ ਸ਼ਹਿਰ ਦੇ ਕਈ ਚੌਂਕਾਂ ਦਾ ਦੌਰਾ ਕੀਤਾ ਤੇ ਇਹ ਪਾਇਆ ਕਿ ਉੱਥੇ ਜ਼ਿਆਦਾਤਰ ਟ੍ਰੈਫਿਕ ਲਾਈਟਾਂ ਜੋ ਕਿ ਬੰਦ ਹੀ ਨਜ਼ਰ ਆਈਆਂ, ਨਾ ਹੀ ਉੱਥੇ ਕੋਈ ਟ੍ਰੈਫਿਕ ਮੁਲਾਜ਼ਮ ਤੈਨਾਤ ਹੋਇਆ ਜੋ ਕਿ ਟ੍ਰੈਫਿਕ ਨੂੰ ਕੰਟਰੋਲ ਕਰ ਸਕੇ, ਤੇ ਉੱਥੇ ਜਿਹੜੇ ਵਾਹਨ ਹੈ ਇੱਕ ਦੂਜੇ ਵਿੱਚ ਭਿੜਦੇ ਨਜ਼ਰ ਆਏ। ਅਸੀਂ ਸ਼ਹਿਰ ਦੇ ਵੱਖ-ਵੱਖ ਚੌਂਕਾਂ 'ਚ ਜਿੱਥੇ ਦੌਰਾ ਕੀਤਾ, ਹੁਣ ਅਸੀਂ ਸ਼ਹਿਰ ਦੇ ਪਿੰਕ ਪਲਾਜ਼ਾ ਚੌਂਕ ਵਿੱਚ ਪਹੁੰਚੇ ਹਾਂ, ਜਿੱਥੇ ਕਿ ਵੱਡੇ ਪੱਧਰ ਤੇ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਵਾਸਤੇ ਦੇਸ਼ ਵਿਦੇਸ਼ ਤੋਂ ਸੰਗਤਾਂ ਆਉਂਦੀਆਂ ਹਨ ਤੇ ਇਸ ਚੌਂਕ ਚੋਂ ਲੰਘ ਕੇ ਜਾਂਦੀਆਂ ਹਨ। ਇਸ ਚੌਂਕ ਦੇ ਵਿੱਚ ਵੀ ਸਾਨੂੰ ਇਸੇ ਤਰ੍ਹਾਂ ਦਾ ਹਾਲ ਨਜ਼ਰ ਆਇਆ। ਇਸ ਚੌਂਕ ਨੂੰ ਵੇਖ ਕੇ ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ ਹੈ ਤੇ ਟ੍ਰੈਫਿਕ ਦੇ ਕੰਟਰੋਲ ਵਾਸਤੇ ਇੱਥੇ ਜਾਂ ਤੇ ਟ੍ਰੈਫਿਕ ਸਿਗਨਲ ਨੂੰ ਠੀਕ ਕਰਾਉਣਾ ਚਾਹੀਦਾ ਜਾਂ ਪੁਲਿਸ ਦੀ ਤੈਨਾਤੀ ਕਰਨੀ ਚਾਹੀਦੀ ਹੈ। ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਮੈਂ ਆਰ ਕੇ ਸੋਨੀ, Fastway khabarnama, ਅੰਮ੍ਰਿਤਸਰ।